ਚੋਰਾ ਦੇ ਦਿਨੋ ਦਿਨ ਵੱਧ ਰਹੇ ਹੌਸਲੇ ਇੱਕੋ ਦਿਨ ਵਿੱਚ ਦੋ ਦੋ ਚੋਰੀ ਦੀਆਂ ਵਾਰਦਾਤਾਂ ਸਿਕਿਉਰਿਟੀ ਗਾਰਡ ਦੇ ਮੋਟਰਸਾਈਕਲ ਨੂੰ ਚੋਰਾ ਨੇ ਲਗਾਈ ਅੱਗ ਫਿਲੌਰ 28 ਜੁਲਾਈ ਬੀਤੀ ਰਾਤ ਚੋਰਾ ਨੇ ਮਠੱਡਾ ਖੁਰਦ ਵਿਖੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਸਕੂਲ ਦੇ ਸਿਕਿਉਰਿਟੀ ਗਾਰਡ ਦੇ ਮੋਟਰਸਾਈਕਲ ਨੂੰ ਅੱਗ ਲਗਾ ਕੇ ਚੋਰ ਹੋਏ ਫਰਾਰ ਇਸ ਬਾਰੇ ਚ ਜਾਣਕਾਰੀ ਦਿੰਦੇ ਹੋਏ ਮਠੱਡਾ ਖੁਰਦ ਦੇ ਸਰਪੰਚ ਜਸਪਾਲ ਨੇ ਦੱਸਿਆ ਕਿ ਇੱਕ ਨਿੱਜੀ ਬੈਂਕ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਿੱਚ ناکਾਮ ਰਹੇ ਅਤੇ ਸਕੂਲ ਅੰਦਰ ਦਾਖਲ ਹੋ ਕੇ ਇੱਕ ਐਂਪਲੀਫਾਇਰ ਲੈ ਕੇ ਫਰਾਰ ਹੋ ਗਏ ਜ਼ਿਕਰਯੋਗ ਗਲਤੀ ਇਹ ਹੈ ਕਿ ਸਕੂਲ ਅੰਦਰ ਸਿਕਿਉਰਿਟੀ ਗਾਰਡ ਹੋਣ ਦੇ ਬਾਵਜੂਦ ਵੀ ਚੋਰਾ ਵੱਲੋਂ ਉਸ ਦੇ ਮੋਟਰਸਾਈਕਲ ਨੂੰ ਅਗਲਾ ਦਿੱਤੀ ਜਾਂਦੀ ਹੈ ਅਤੇ ਧਾਰਮਿਕ ਜਗ੍ਹਾ ਤੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਸਰਪੰਚ ਦੇ ਦਸਨ ਮੁਤਾਬਿਕ 2 ਦਿਨ ਦੇ ਵਿੱਚ ਲਗਾਤਾਰ 2-3 ਵਾਰਦਾਤਾ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਚੋਰੀ ਦੀਆਂ ਵਾਰਦਾਤਾ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਚੋਰਾਂ ਨੂੰ ਜਲਦ ਤੋਂ ਜਲ ਸਲਾਖਾਂ ਅੰਦਰ ਕੀਤਾ ਜਾਵੇ ਤਾਂ ਜੋ ਕਿ ਚੋਰੀ ਦੀਆਂ ਵਾਰਦਾਤਾ ਨੂੰ ਨੱਥ ਪੈ ਸਕੇ ਕੈਮਰਾਮੈਨ ਪਵਨ ਪਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਉਹ ਬਚਾ ਉਹ ਆਇਆ ਉਹ ਜਿਹੜਾ ਸਾਰੇ ਨਾ ਹੋ ਗਏ। ਉੱਥੇ ਵੀ ਫਰਾਡ ਕਰ ਗਿਆ ਦੂਜੀ ਉਹ ਸੋਸਾਇਟੀ ਬੈਂਕ ਚ ਵੀ ਫਰਾਡ ਕਰ ਗਿਆ। ਹਾਂਜੀ। ਉੱਥੋਂ ਵੀ ਬੋਰਡ ਲਾਉਣਗੇ। ਮੇਰਾ ਨਾਮ ਜਸਪਾਲ ਜੰਦਾ ਹੰਢਾ ਖੁਰਦ ਤੋਂ ਆ। 8:00 ਵਜੇ ਤੱਕ ਮਾਰਦਾ ਤਾਂ ਸੀਗਾ ਕਿ ਰਾਤੀ ਤਕਰੀਬਨ 12:30 1 ਵਜੇ ਤਕਰੀਬਨ ਸੀਗੇ ਤਾਂ ਜਿਹਦੇ ਵਿੱਚ ਕੁਝ ਚੋਰਾਂ ਨੇ ਲੋਕ ਨੀਜੀ ਬੈਂਕ ਦੇ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਪਰ ਅਨਕਾਮ ਰਹੇ ਆ ਤੇ ਬਾਅਦ ਵਿੱਚ ਸਕੂਲ ਦੇ ਵਿੱਚ ਐਂਟਰ ਕੀਤਾ ਉਹਨਾਂ ਨੇ ਸਕੂਲ ਦੇ ਵਿੱਚ ਉਹ ਜਦੋਂ ਉਹਨਾਂ ਕੋਲੋਂ ਨਹੀਂ ਕੁਝ ਮਿਲਿਆ ਤਾਂ ਉਹਨਾਂ ਨੇ ਸਾਡੇ ਸਕੂਲ ਆਪਣੇ ਸਕਿਉਰਟੀ ਗਾਰਡ ਦਾ ਮੋਟਰਸਾਈਕਲ ਸੀਗਾ ਉਹਨੂੰ ਅੱਗ ਲਾ ਕੇ ਜਾਂਦੀ ਜਾਂਦੀ ਕੋਈ 뮤직 ਵਗੈਰਾ ਵੀ ਚਾਚੇ ਲੈ ਗਏ ਹਾਂ ਇੱਕ ਆਪਣੇ ਐਂਪਲੀਫਾਇਰ ਸਗਾ ਜੋ ਕਿ ਉਸ ਕੋ ਆਪਣੇ ਕੰਟਰੋਲ ਰੂਮ ਰੱਖਿਆ ਹੋਇਆ ਹੁੰਦਾ ਸਾਰੇ ਵਿੱਚ ਤਾਂ ਉਹ ਇੱਕ ਲੈ ਗਏ ਬਾਕੀ ਹੋਰ ਤਾਂ ਕੁਝ ਨਹੀਂ ਨੁਕਸਾਨ ਹੋਣਾ ਤੇ ਸਕਿਉਰਿਟੀ ਕਾਰਡ ਮੇਂ ਉੱਥੇ ਮੌਜੂਦ ਸੀਗਾ ਇਹ ਸਕਿਉਰਿਟੀ ਕਾਰਡ ਉੱਥੇ ਸੀਗਾ ਜਿੱਦਾਂ ਵੀ ਉਹਨੇ ਅੰਦਰ ਗਿਆ ਸੀ ਪਹਿਲਾਂ ਤਾਂ ਮਾਰ ਕੇ ਨਾ ਮਾਰ ਕੇ ਗਿਆ ਸੀਗਾ ਤੇ ਜਦੋਂ ਕਹਿੰਦਾ ਵੀ ਮੈਂ ਅਥੇਂ ਅੰਦਰ ਆ ਕੇ ਬੜਿਆ ਹੀ ਹਾਂ ਤੇ ਉਹਨਾਂ ਨੇ ਉਸ ਟਾਈਮ ਆ ਕੇ ਕੰਮ ਹੋਇਆ ਤੇ ਜਦੋਂ ਜਦਕਿ ਉਹਦੇ ਮੋਰੇ ਗੇਟ ਉਹਦੇ ਦਰਵਾਜ਼ੇ ਦੇ ਅੱਗੇ ਗਮਲੇ ਰੱਖ ਦਿੱਤੇ ਸੀਗੇ ਮੈਂ ਜਾਂ ਕਿ ਕੋਈ ਬਾਹਰ ਨਿਕਲਣ ਨੂੰ ਥੋੜਾ ਟਾਈਮ ਲੱਗ ਗਿਆ ਤੇ ਜਦੋਂ ਬਾਹਰ ਨਿਕਲਿਆ ਤਾਂ ਉਹ 도ੜ ਗਏ ਸੀ ਕਿੰਨਾ ਦਾ ਨੁਕਸਾਨ ਕਰ ਗਏ ਨੁਕਸਾਨ ਤਕਰੀਬਨ ਉਹੀ ਸੀਗਾ ਤਾਂ 8-10000 ਰੁਪਏ ਦਾ ਨੁਕਸਾਨ ਸੀਗਾ ਐਂਪਲੀਫਾਇਰ ਦਾ ਸੀਗਾ ਤੇ ਬਾਕੀ ਉਹ ਸਕਿਉਰਟੀ ਕਾਰਡ ਤੇ ਮੋਟਰਸਾਈਕਲ ਸੀਗਾ ਕੋਈ ਧਾਰਮਿਕ ਜਗ੍ਹਾ ਤੇ ਵੀ ਚੋਰੀ ਹੋਈ ਧਾਰਮਿਕ ਜਗ੍ਹਾ ਤੇ ਇੱਕ ਥੋੜੇ ਦਿਨ ਪਹਿਲਾਂ ਸੀਗਾ ਉੱਥੇ ਕੀਤੀ ਸੀਗੀ ਪਰ ਉੱਥੇ ਵੀ ਉਹਨਾਂ ਨੇ ਤੱਕਿਆਂ ਦਾ ਤੱਕਿਆਂ ਦਾ ਥਾਣੀ ਐਂਟਰੀ ਕੀਤੀ ਸੀਗੀ ਪਰ ਉੱਥੇ ਵੀ ਉਹਨਾਂ ਨੂੰ ਕੁਝ ਹੱਥ ਉਹਨਾਂ ਨੂੰ ਨਹੀਂ ਮਿਲਿਆ ਲੱਗਾ ਉਹਨਾਂ ਦੀ ਤੇ ਉਥੇ ਵੀ ਉਹਨਾਂ ਨੇ ਬੈਸਤਰ ਅੰਦਰ ਜਿਸ ਕਮਰੇ ਵਿੱਚ ਬੜੇ ਸਾਰੇ ਬੈਸਤਰੇ ਪੈਦਾ ਪਏ ਸੀ ਤਾਂ ਇੱਕ ਰੂਮ ਵਿੱਚ ਭਾਂਡੇ ਵਗੈਰਾ ਸੀ ਤੇ ਜਿੱਥੇ ਪਰ ਉਥੇ ਵੀ ਨੁਕਸਾਨ ਹੋਣ ਤੋਂ ਬਚਾਉ ਹੁੰਦੀ ਆ ਕਿੰਨੀਆਂ ਗਵਾਰ ਦਾ ਤਾਂ ਵੀ ਦੋ ਤਿੰਨ ਦਿਨ ਦੇ ਵਿੱਚ ਅ ਇਹ ਦੋ ਤਿੰਨ ਦਿਨ ਦੇ ਵਿੱਚ ਸਿਰਫ ਦੋ ਤੀਜੀ ਦਮਾਰ ਦਾ ਤੇ ਹੈ ਪ੍ਰਸ਼ਾਸਨ ਨੇ ਇਸ ਵਾਰ ਵਿੱਚ ਸ਼ਿਕਾਇਤ ਕੀਤੀ ਹੈ ਪ੍ਰਸ਼ਾਸਨ ਨੂੰ ਹਾਂ ਜੀ ਪ੍ਰਸ਼ਾਸਨ ਆਏ ਸੀਗੇ ਸਵੇਰੇ ਉਹਨਾਂ ਨੂੰ ਕਾਲ ਕੀਤੀ ਸੀਗੀ ਤੇ ਆ ਕੇ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਆ ਤੇ ਉਹਨਾਂ ਨੇ ਅ ਇਹਹੀ ਕਿਆ ਕੀਤਾ ਹਾਂ ਵੀ ਹਾਂ ਵੀ ਬੰਦਿਆਂ ਨੂੰ ਅਸੀਂ ਤੇਜ਼ ਕਰਦੇ ਪਏ ਆਂ ਵੀ ਜਦੋਂ ਜਿੱਦਾਂ ਜਾਂ ਸਬੂਤ ਨਾਤ ਲੱਗਦੀ ਆ ਤਾਂ ਫਿਰ ਉਹਨਾਂ ਨੇ ਕਾਰਵਾਈ ਕਰਨੀ ਨਹੀਂ ਨਾਲ ਕੋਈ ਸੀਸੀਟੀਵੀ ਵੀ ਰਵਿਆਈ ਹੈ ਕੈਮਰੇ ਵੀ ਰਵਿਆਈ ਸੀਸੀਟੀ ਜਿਹੜਾ ਫੁਟੀ ਸੀ ਜਦੋਂ ਥੋੜੀ ਦਿਨ ਪਹਿਲਾਂ ਹੀ ਜਿਹੜੀ ਸੀ ਕੈਮਰੇ ਸੀਗੇ ਉਹ ਥੋੜੇ ਖਰਾਬ ਹੋ ਗਏ ਸੀ ਉਹ ਲਾਈਟ ਦੇ ਬਦ ਘਟਾਉਣ ਦੇ ਨਾਲ ਥੋੜਾ ਜਿਹਾ ਉਹਨਾਂ ਦੀ ਪ੍ਰੋਬਲਮ ਪੈ ਗਈ ਸੀ ਤੀਜੇ ਦੇ ਕਰਕੇ ਉਹਦੇ ਵਿੱਚ ਕੋਈ ਨਹੀਂ ਪਤਾ ਲੱਗਿਆ ਹੁਣ ਤੁਸੀਂ ਉਧਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ ਇਹੀ ਆ ਵੀ ਜਿਹੜੇ ਨਸ਼ਿਆਂ ਵਾਲੇ ਮੁੰਡੇ ਦਾ ਫਿਰਦੇ ਪਏ ਆ ਨਸ਼ਿਆਂ ਦੇ ਕਰਦੇ ਆ ਚੋਰੀਆਂ ਕਰਦੇ ਇਹਨਾਂ ਤੇ ਥੋੜੀ ਥੱਲ ਪਾਈ ਜਾਵੇ ਇਹਨਾਂ ਨੂੰ ਤੇ ਤਾਂ ਉਹ ਇਹ ਥੋੜਾ ਜਿਹਾ ਕਿਉਂਕਿ ਸਰਕਾਰ ਤਾਂ ਕਰਦੀ ਪਈ ਆ ਵੀ ਨਸ਼ਾ ਕੈਂਪ ਲਾਉਂਦੀ ਪਈ ਆ ਇਥਾ ਪੈਂਡ ਪੈਂਡ ਪਰ ਉਹ ਥੋੜੀ ਨਕਾਮੀ ਹੈਗੀ ਸਰਕਾਰ ਦੀ ਤੇ ਜਿਹਦੇ ਕਰਕੇ ਹਜੇ ਕਾਫੀ ਨਸ਼ਿਆਂ ਵਾਲੇ ਮੁੰਡੇ ਆ ਜਿਹੜੇ ਹਿੱਕਟੋਰੀਆਂ ਕਰਦੇ ਆ ਹੋਰ ਤਾਂ ਕੋਈ ਲਾ ਬੰਦਾ ਨਹੀਂ ਸੀਗਾ